ਹਾਂਜੀ, ਆਪਾਂ ਅੱਜ ਬਣਾਏ ਸੀਗੇ ਜੀ ਕੁਲਚੇ ਆਲੂ ਵਾਲੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਸਾਡੇ ਕੁਲਚੇ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਆਪਾਂ ਇਹਦੇ ਵਿੱਚ ਸਿਰਫ ਪਿਆਜ਼ ਵਗੈਰਾ, ਹਰੀਆਂ ਮਿਰਚਾਂ, ਟਮਾਟਰ ਅਤੇ ਆਪਾਂ ਇਹਦੇ ਵਿੱਚ ਆਲੂ ਪਾਏ ਆ। ਹਾਂਜੀ, ਅਤੇ ਮਸਾਲੇ ਬਹੁਤ ਘੱਟ ਪਾਏ ਆ। ਜਿੱਦਾਂ ਰੇਹੜੀਆਂ ਵਾਲੇ ਤਾਂ ਬਹੁਤ ਜ਼ਿਆਦਾ ਮਸਾਲਾ ਪਾਉਂਦੇ ਆ, ਆਪਾਂ ਬਹੁਤ ਹੀ ਘੱਟ ਸਮਾਨ ਦੇ ਵਿੱਚ ਵਧੀਆ ਕੁਲਚੇ ਤਿਆਰ ਕੀਤੇ। ਹਾਂਜੀ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਕੁਲਚੇ। ਹਾਂਜੀ, ਤੇ ਕੁਲਚਿਆਂ ਵਾਸਤੇ ਆਪਾਂ ਆਲੂ ਉਬਾਲ ਲਏ ਸੀਗੇ ਤੇ ਉਸ ਤੋਂ ਬਾਅਦ ਪਿਆਜ਼ ਕੱਟ ਲਿਆ ਸੀਗਾ ਤੇ ਆਪਾਂ ਟਮਾਟਰ ਵੀ ਕੱਟ ਲਏ ਤੇ ਹਰੀਆਂ ਮਿਰਚਾਂ, ਚਿੱਟਾ ਨਮਕ, ਕਾਲਾ ਨਮਕ ਤੇ ਹਲਦੀ। ਆਪਾਂ ਬਾਹਲੇ ਮਸਾਲੇ ਨਹੀਂ ਪਾਵਾਂਗੇ ਇਹਦੇ ਵਿੱਚ। ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਇੱਕ ਆਪਾਂ, ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਆਪਾਂ ਇੱਕ ਡੋਂਗਾ ਲੈ ਲਵਾਂਗੇ ਇਸ ਤਰੀਕੇ ਨਾਲ ਖੁੱਲ੍ਹਾ ਜਿਹਾ, ਤੇ ਇਹਦੇ ਵਿੱਚ ਆਪਾਂ ਜਿਹੜਾ ਪਹਿਲਾਂ ਆਲੂ ਪਾ ਲਵਾਂਗੇ। ਹਾਂਜੀ, ਆਲੂ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਟਮਾਟਰ, ਤੇ ਟਮਾਟਰ ਪਾਉਣ ਤੋਂ ਬਾਅਦ ਆਪਾਂ ਪਿਆਜ਼ ਕੱਟ ਕੇ ਪਾ ਦੇਵਾਂਗੇ ਇਹਦੇ ਵਿੱਚ। ਹਾਂਜੀ, ਪਿਆਜ਼ ਪਾਉਣ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਪਾ ਦੇਵਾਂਗੇ ਕਾਲਾ ਨਮਕ, ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਹਾਂਜੀ, ਤੇ ਉਸ ਤੋਂ ਬਾਅਦ ਪਾ ਦੇਵਾਂਗੇ ਚਿੱਟਾ ਨਮਕ, ਇਹ ਵੀ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਹਲਦੀ ਪਾ ਦੇਵਾਂਗੇ ਤੇ ਇਹਨੂੰ ਆਪਾਂ ਕਿਸੇ ਚਮਚ ਜਾਂ ਹੱਥ ਦੀ ਮਦਦ ਦੇ ਨਾਲ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਇਸ ਤਰੀਕੇ ਨਾਲ ਸਾਰੇ ਮਸਾਲੇ ਨੂੰ। ਆਪਾਂ ਇਹਨਾਂ ਨੂੰ, ਹਾਂਜੀ, ਸਾਰਿਆਂ ਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਹੌਲੀ ਹੌਲੀ, ਤੇ ਸਾਡਾ ਜਿਹੜਾ ਮਸਾਲਾ ਆ ਤਿਆਰ ਹੋ ਚੁੱਕਾ ਕੁਲਚਿਆਂ ਵਾਲਾ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੁਲਚੇ ਆ ਉਹਨਾਂ ਨੂੰ ਕੱਟ ਲਵਾਂਗੇ। ਛੁਰੀ ਦੀ ਮਦਦ ਨਾਲ ਆਪਾਂ ਕੱਟ ਲਏ ਸੀਗੇ ਤੇ ਇਸ ਤਰੀਕੇ ਨਾਲ ਸਾਰੇ ਕੱਟ ਕੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਿਆ। ਹਾਂਜੀ, ਕੱਟਣ ਤੋਂ ਬਾਅਦ ਆਪਾਂ ਗੈਸ ਕਰਾਂਗੇ ਔਨ। ਹਾਂਜੀ, ਗੈਸ ਕਰਨ ਤੋਂ ਔਨ ਤੋਂ ਬਾਅਦ ਆਪਾਂ ਉੱਪਰ ਰੱਖ ਦੇਵਾਂਗੇ ਤਵਾ। ਹਾਂਜੀ, ਤਵਾ ਰੱਖਣ ਤੋਂ ਬਾਅਦ ਜਿਹੜਾ ਸਾਡਾ ਤਵਾ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਵਾਂਗੇ ਕੁਕਿੰਗ ਆਇਲ। ਤੁਸੀਂ ਰਿਫਾਇੰਡ ਜਾਂ ਸਰ੍ਹੋਂ ਤੇਲ ਪਾ ਸਕਦੇ ਹੋ। ਹਾਂਜੀ, ਤੇ ਉਸ ਤੋਂ ਬਾਅਦ ਜਿਹੜੇ ਕੁਲਚੇ ਆ ਆਪਾਂ ਜੀ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹੌਲੀ ਹੌਲੀ ਸਾਰਿਆਂ ਨੂੰ ਸੇਕ ਲਵਾਂਗੇ। ਹਾਂਜੀ, ਤੇ ਹੌਲੀ ਹੌਲੀ ਸੇਕ ਕੇ ਇਸ ਤਰੀਕੇ ਦੇ ਨਾਲ ਜਿੱਦਾਂ ਲਾਲ ਹੋ ਜਾਣ। ਹਾਂਜੀ, ਤੇ ਉਸ ਤੋਂ ਬਾਅਦ ਸਾਰੇ ਆਪਾਂ ਲਾਹ ਲਵਾਂਗੇ ਤੇ ਹੌਲੀ ਹੌਲੀ ਜਿਹੜੇ ਕੁਲਚੇ ਆ ਉਹਨਾਂ ਨੂੰ ਆਪਾਂ ਚਮਚ ਦੀ ਮਦਦ ਨਾਲ ਆਪਾਂ ਭਰ ਲਵਾਂਗੇ ਇਸ ਤਰੀਕੇ ਨਾਲ, ਜਿੱਦਾਂ ਕੱਟ ਲਾ ਕੇ। ਹਾਂਜੀ, ਤੇ ਜਿਹੜੇ ਸਾਡੇ ਕੁਲਚੇ ਸਾਰੇ ਭਰ ਚੁੱਕੇ ਨੇ। ਹਾਂਜੀ, ਜਿੱਦਾਂ ਆਪਾਂ ਰੇਹੜੀ ਤੇ ਖਾਈਦੇ ਆ। ਹਾਂਜੀ, ਇਸ ਤਰੀਕੇ ਨਾਲ ਸਾਰੇ ਭਰ ਕੇ ਤੁਸੀਂ ਖਾ ਸਕਦੇ ਹੋ ਤੇ ਬਹੁਤ ਹੀ ਘੱਟ ਸਮਾਨ ਨਾਲ ਆਪਣਾ ਘਰ ਦੇ ਵਿੱਚ ਕੁਲਚੇ ਬਣਾ ਸਕਦੇ ਹਾਂ। ਹਾਂਜੀ, ਇਸ ਤਰੀਕੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਕੁਲਚੇ ਸਾਰੇ ਬਣ ਕੇ ਤਿਆਰ ਹੋ ਚੁੱਕੇ। ਧੰਨਵਾਦ।